ਨੋਰਮਲ ਸੀਗਾ, ਨੋਰਮਲ ਗੱਲ ਕਰ, ਕਹਿੰਦਾ ਬੂਆ ਮੈਂ ਜਾ ਰਿਹਾ ਹੈ ਛੋਟੀ ਨੂੰ ਲੈਣ। ਮੈਂ ਕਿਹਾ ਠੀਕ ਹੈ, ਤੇ ਮੇਰੇ ਬੁਖਾਰ ਹੈ, ਮੈਂ ਰੈਸਟ ਕਰਨੀ ਹੈ। ਬਸ ਉਸ ਤੋਂ ਬਾਅਦ ਮੈਂ ਆਫਿਸ ਚਲੀ ਗਈ ਸੀਗੀ। ਖਬਰ ਫੋਨ ਕਾਲ ਤੇ ਹੀ ਦੱਸਿਆ ਕਿ ਆਹ ਫਾਂਸੀ ਲਗਾ ਲਈ।
ਖੰਨਾ ਵਿੱਚ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਨੇ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਦੀ ਪਛਾਣ ਯੋਗੇਸ਼ ਮਲਿਕ ਉਰਫ ਲੱਕੀ, ਸਤਾਰਾਂ ਸਾਲਾ, ਵਾਸੀ ਵਿਨੋਦ ਨਗਰ ਖੰਨਾ ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਭੂਆ ਸੁਮਨ ਪਾਲ ਨੇ ਦੱਸਿਆ ਕਿ ਕਿ ਉਹ ਦੁਪਹਿਰ ਦੇ ਵੇਲੇ ਦਫ਼ਤਰ ਤੋਂ ਲੰਚ ਕਰਨ ਆਈ ਸੀ ਤਾਂ ਉਸ ਨੂੰ ਛੱਡਣ ਤੋਂ ਬਾਅਦ ਯੋਗੇਸ਼ ਆਪਣੀ ਛੋਟੀ ਭੈਣ ਨੂੰ ਸਕੂਲ ਲੈਣ ਗਿਆ ਤੇ ਸਕੂਲ ਤੋਂ ਵਾਪਸ ਆਉਣ ਤੋਂ ਬਾਅਦ ਯੋਗੇਸ਼ ਆਪਣੇ ਕਮਰੇ ਵਿੱਚ ਚਲਿਆ ਗਿਆ ਤੇ ਜਦੋਂ ਸ਼ਾਮ ਨੂੰ ਵੇਖਿਆ ਤਾਂ ਉਹ ਪੱਖੇ ਨਾਲ ਲਟਕ ਰਿਹਾ ਸੀ।
ਸਰ, ਮੈਨੂੰ ਕੁਛ ਨਹੀਂ ਬਾਰੇ ਬਾਰੇ ਪਤਾ ਕਿ ਉਹਦੇ ਮਨ 'ਚ ਕੀ ਚੱਲ ਰਿਹਾ ਸੀ, ਕੀ ਕਰ ਰਿਹਾ। ਨਾਰਮਲੀ ਦੁਪਹਿਰੇ ਮੇਰੇ ਕੋਲ ਢਾਈ ਵਜੇ ਵੇਲੇ ਮੈਂ ਲੰਚ ਕਰਨ ਆਈ ਸੀ ਆਫਿਸ ਤੋਂ। ਨੋਰਮਲ ਸੀਗਾ, ਨੋਰਮਲ ਗੱਲ ਕਰ, ਕਹਿੰਦਾ ਬੂਆ ਮੈਂ ਜਾ ਰਿਹਾ ਹੈ ਛੋਟੀ ਨੂੰ ਲੈਣ। ਮੈਂ ਕਿਹਾ ਠੀਕ ਹੈ, ਲੈ ਜਾ। ਮੋਟਰਸਾਈਕਲ ਸਾਡੇ ਘਰ ਦੇ ਮੂਹਰੇ ਹੀ ਖੜੀ ਕਰਦਾ ਤੇ ਸਾਡੇ ਘਰ ਦੇ ਮੂਹਰੇ ਹੀ ਲੈ ਕੇ ਆ ਜਾਂਦਾ। ਕਹਿੰਦਾ ਮੋਟਰਸਾਈਕਲ ਲੈ ਕੇ ਬੂਆ ਲੈ ਕੇ ਆਇਆ। ਛੋਟੀ ਗੁੜੀਆ ਘਰ ਆਈ ਹੈ, ਉਹਨੂੰ ਪੁੱਛਿਆ, ਕਹਿੰਦਾ ਤਮੰਨਾ ਸਕੂਲ ਤੋਂ ਆਈ। ਇਹ ਸਿੱਧਾ ਹੀ ਘਰ ਚਲੇ ਗਿਆ। ਕਹਿੰਦਾ ਮੇਰੇ ਬੁਖਾਰ ਹੈ, ਮੈਂ ਰੈਸਟ ਕਰਨੀ ਹੈ। ਬਸ ਉਸ ਤੋਂ ਬਾਅਦ ਮੈਂ ਆਫਿਸ ਚਲੀ ਗਈ ਸੀਗੀ। ਖਬਰ ਫੋਨ ਕਾਲ ਤੇ ਹੀ ਦੱਸਿਆ ਕਿ ਆਹ ਫਾਂਸੀ ਲਗਾ ਲਈ।
ਤੇ ਇਹਨਾਂ ਦੇ ਫਾਦਰ ਕੀ ਕਰਦੇ ਆ?
ਫਾਦਰ ਦੀ ਵੈਸੇ ਤਾਂ ਬੱਚਿਆਂ ਦਾ ਵੀ ਕੰਮ ਹੈ, ਕਰਿਆਨਾ ਸਟੋਰ ਹੈ ਤੇ ਆਟੋ ਚਲਾਉਂਦੇ ਨੇ।
ਉਧਰ ਗੁਆਂਢੀ ਰਾਮਦੀਪ ਨੇ ਦੱਸਿਆ ਕਿ ਯੋਗੇਸ਼ ਨੇ ਕਦੇ ਕਿਸੇ ਨਾਲ ਇਹ ਗੱਲ ਨਹੀਂ ਕੀਤੀ ਕਿ ਉਸ ਨੂੰ ਕੋਈ ਸਮੱਸਿਆ ਹੈ। ਪਤਾ ਨਹੀਂ ਕਿਹੜੇ ਕਾਰਨਾਂ ਦੇ ਕਰਕੇ ਉਸਨੇ ਇਹ ਖੌਫਨਾਕ ਕਦਮ ਚੁੱਕਿਆ। ਉਸਦੇ ਪਿਤਾ ਵਿਨੋਦ ਮਲਿਕ ਆਟੋ ਚਲਾਉਣ ਦੇ ਨਾਲ-ਨਾਲ ਕਿਰਾਏ ਦੀ ਦੁਕਾਨ ਕਰਦੇ ਨੇ, ਪਸ਼ੂ ਵੀ ਪਾਲੇ ਹੋਏ ਨੇ ਤੇ ਉਹਨਾਂ ਦੇ ਨਾਲ ਯੋਗੇਸ਼ ਵੀ ਹੱਥ ਵਟਾਉਂਦਾ ਸੀ। ਯੋਗੇਸ਼ ਦੀ ਤੇਰਾਂ ਸਾਲ ਦੀ ਭੈਣ ਅਤੇ ਸੱਤ ਸਾਲ ਦਾ ਭਰਾ ਵੀ ਹੈ। ਛੋਟਾ ਭਰਾ ਹੀ ਕਮਰੇ ਵਿੱਚ ਵੇਖਣ ਗਿਆ ਤਾਂ ਯੋਗੇਸ਼ ਪੱਖੇ ਨਾਲ ਲਟਕ ਰਿਹਾ ਸੀ।
ਕੋਈ ਗੱਲਬਾਤ ਨਹੀਂ ਸੀ, ਸਭ ਕੁਝ ਠੀਕ ਠਾਕ ਥਾ। ਢਾਈ ਵਜੇ ਛੋਟੀ ਭੈਣ ਨੂੰ ਲੈ ਕੇ ਸਕੂਲੋਂ ਆਇਆ ਹੈ। ਇਹਦੇ ਬਾਅਦ ਆ ਕੇ ਕੋਈ ਗੱਲਬਾਤ ਨਹੀਂ, ਜਾ ਕੇ ਮਗਰਲੇ ਪਾਸੇ ਇੱਕ ਖਾਲੀ ਘਰ ਹੈ, ਉੱਥੇ ਪੈ ਗਿਆ ਉੱਥੇ ਪੈ ਗਿਆ। ਇਹਦੇ ਬਾਅਦ ਅੱਧੀ ਡੇਢ ਅੱਧੀ ਘੰਟਾ ਘੰਟਾ ਕੇ ਬਾਅਦ ਇੱਕ ਛੋਟਾ ਜਿਹਾ ਭਾਈ ਹੈ ਸੱਤ ਸਾਲ ਦਾ, ਉਹਦੀ ਮਾਂ ਨੇ ਕਿਹਾ ਉਹਨੂੰ ਦੇਖ ਜਗ੍ਹਾ ਉਠਾ ਕੇ ਲਿਆ। ਉਹ ਜਦ ਦੇਖਿਆ ਤਾਂ ਪੱਖੇ ਨਾਲ ਲਟਕਿਆ ਹੋਇਆ ਸੀ। ਉਹਨੇ ਚੀਕਿਆ ਜ਼ੋਰ ਸੇ। ਫਿਰ ਚਲੋ ਮਹੱਲੇ ਵਾਲੇ ਆਏ, ਫਿਰ ਉੱਥੋਂ ਉਤਾਰ ਕੇ ਫਿਰ ਉਹ ਹਸਪੀਟਲ ਲੈ ਗਏ। ਹਸਪੀਟਲ 'ਚ ਵਿੱਚ ਇੱਥੇ ਆਏ, ਉਹਦੀ ਡੈਥ ਹੋ ਗਈ। ਬਾਕੀ।
ਇਸ ਸੰਬੰਧੀ ਸਿਵਲ ਹਸਪਤਾਲ ਦੇ ਡਾਕਟਰ ਫਰੈਂਕੀ ਨੇ ਦੱਸਿਆ ਹੈ ਕਿ ਉਹਨਾਂ ਕੋਲ ਯੋਗੇਸ਼ ਨੂੰ ਮ੍ਰਿਤ ਹਾਲਤ ਦੇ ਵਿੱਚ ਲਿਆਂਦਾ ਗਿਆ ਸੀ ਤੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਸਿਟੀ ਥਾਣਾ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਇੱਕ ਲੜਕਾ ਆਇਆ ਸੀ, ਕਰੀਬ ਅਠਾਰਾਂ ਕੁ ਸਾਲ ਦਾ ਹੈ, ਉਹਦੇ ਘਰ ਦੇ ਲੈ ਕੇ ਆਏ ਸੀਗੇ।
ਤੇ ਆਪਾਂ ਜਦੋਂ ਚੈੱਕਅਪ ਕੀਤਾ, ਉਹ ਹੈ ਨਹੀਂ ਸੀਗਾ, ਬਰੋਡ ਡੈਡ ਸੀਗਾ। ਤੇ ਇਸ ਤੋਂ ਬਾਅਦ ਆਪਾਂ ਮੋਰਚਰੀ 'ਚ ਸ਼ਿਫਟ ਕਰਤਾ ਹੈ ਲੜਕਾ ਤੇ ਉਹਦੀ ਪੀਆਈ ਭੇਜ ਦਿੱਤੀ ਹੈ। ਨਹੀਂ, ਕਾਜ਼ ਆਫ ਡੈਥ ਹਜੇ ਨਹੀਂ ਪਤਾ ਚੱਲਿਆ, ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲਦਾ।
Bureau report, Jagbani T V.